ਗੜੀਆਂ ਪਾਣੀ ਵਾਲੀਆਂ ਬਕਸ਼ਾ ਲੈ ਕੇ ਆਇਓ ਇਸ ਵਾਰ ਕੀ ਕਰਾਂ ਚਾਹ। ਇਹ ਪਾਣੀ ਤੇ ਚੱਲਣ ਵਾਲੀਆਂ ਗੱਡੀਆਂ ਆ ਪਾਣੀ ਤੇ ਵੀ ਚੱਲ ਸਕਦੀਆਂ ਪਹਾੜਾਂ ਤੇ ਵੀ ਚੱਲ ਸਕਦੀਆਂ ਤੇ ਜਿੰਨੇ ਮਰਜੀ ਡੂੰਗੀ ਖੱਡ ਹੋਵੇ ਬਸ ਉੱਡ ਨਹੀਂ ਸਕਦੀਆਂ ਬਾਕੀ ਸਾਰੀ ਜਗ੍ਹਾ ਤੇ ਚੱਲ ਸਕਦੀਆਂ। ਇਹ ਅਸੀਂ ਜਿਹੜੇ ਸਾਡੇ ਲੋਕ ਹੜ੍ਹ ਦੇ ਵਿੱਚ ਬਾਉਪੁਰ ਸੰਗਰਾਜ ਜਿੰਨੇ ਵੱਡੇ ਪਿੜਾਰੇ ਪਿੰਡ ਆ ਜਿਹੜੇ ਪਾਣੀ ਦੀ ਲਪੇਟ ਚ ਆਏ ਆ ਉਹਨਾਂ ਦਾ ਦੇਖਿਆ ਅਸੀਂ ਕਾਫੀ ਦਿਨਾਂ ਤੋਂ ਵੀ ਜਿਹੜੀਆਂ ਕਿਸ਼ਤੀਆਂ ਆ ਉਹ ਕਈ ਜਗ੍ਹਾ ਤੇ ਜਾ ਕੇ ਉਹਨਾਂ ਵਿੱਚ ਝੋਨਾ ਫਸ ਜਾਂਦਾ ਕਿਤੇ ਕੁਝ ਫਸ ਜਾਂਦਾ ਉਹ ਫਿਰ ਦੰਡਿਆ ਨਾਲ ਚਲਾਉਣੀਆਂ ਪੈਂਦੀਆਂ ਪੂਰਾ ਕੰਮ ਹੁੰਦਾ ਨਹੀਂ ਜਿਹੜੇ ਕੰਮ ਪਰ ਪਈ ਲਈ ਆਪਾਂ ਕਰਦੇ ਆ ਇਹ ਫਿਰ ਉਹਨੂੰ ਦੇਖਦੇ ਹੋਏ ਗੱਡੀਆਂ ਮੰਗਾਈਆਂ ਜਿਹੜੀਆਂ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਹੋਵੇ ਤੇ ਪਾਣੀ ਜਿੰਨਾ ਮਰਜ਼ੀ ਹੋਵੇ ਜਿੰਨਾ ਮਰਜ਼ੀ ਚਿੱਕੜ ਜਿੱਲਣ ਹੋਵੇ ਖਰਾਬ ਹੋਣ ਉਹਦੇ ਵਿੱਚ ਆਪਾਂ ਮੈਨ ਜਿਹੜਾ ਰੈਸਕਿਊ ਕੀਤਾ ਜਾ ਸਕੇ ਲੋਕਾਂ ਨੂੰ ਤੇ ਲੋਕਾਂ ਤੱਕ ਜਿਹੜੀ ਆ ਜਿਹੜੀ ਮੁਹਈਆ ਕਰਾਈ ਜਾ ਸਕੇ ਸਮਾਨ ਜੋ ਵੀ ਰਸਣ ਪਾਣੀ ਉਹਦੇ ਲਈ ਮੰਗਾਈਆਂ ਆ ਇਹ ਆਪਣੇ ਇਲਾਕੇ ਵਾਲਿਆਂ ਨੂੰ ਮੈਂ ਯਕੀਨ ਦਿਵਾਉਣਾ ਚਾਹੁੰਦਾ ਵੀ ਹਰ ਤਰ੍ਹਾਂ ਪਹਿਲੇ ਦਿਨ ਤੋਂ ਉਹਨਾਂ ਦੇ ਨਾਲ ਖੜੇ ਸੀ ਕਾਂਗਰਸ ਪਾਰਟੀ ਤੇ ਅਸੀਂ ਤੇ ਹਮੇਸ਼ਾ ਉਹਨਾਂ ਦੇ ਨਾਲ ਇਹੜੀਆਂ ਗੱਡੀਆਂ ਆਈਆਂ ਇਹ ਚੱਲਣਗੀਆਂ ਜਨਤਨ ਤੱਕ ਪਾਣੀ ਇੱਥੇ ਲੋਕਾਂ ਨੂੰ ਲੋੜਿਆ ਔਰ ਪ੍ਰਮਾਤਮਾ ਅਗੇ ਅਰਦਾਸ ਕਰਦੇ ਵੀ ਇਹ ਪਾਣੀ ਦੀ ਛੇਤੀ ਖਤਮ ਹੋਵੇ ਜਿਹੜਾ ਸਾਰੇ ਪੰਜਾਬ ਤੇ ਖਤਰਾ ਮਟਰਾਇਆ ਤੇ ਉਸ ਤੋਂ ਬਾਅਦ ਸਰਕਾਰ ਆਉਣ ਤੇ ਪ੍ਰਮਾਤਮਾ ਸੁਖ ਰਕੇ ਸਰਕਾਰ ਬਣ ਜਾਏ ਇਹ ਪੱਕੀਆਂ ਗੱਡੀਆਂ ਇੱਡੀਆਂ ਲੈ ਕੇ ਇਸ ਏਰੀਆ ਦੇ ਵਿੱਚ ਰੱਖੀਆਂ ਜਾਣਗੀਆਂ ਤੇ ਅੱਗੇ ਵੀ ਨਾਲ ਖੜੇ ਰਹਾਂ ਦੇਖੋ ਇਸ ਏਰੀਆ ਦੇ ਵਿੱਚ ਕੋਈ ਜਾਣ ਦਾ ਸਾਧਨ ਨਹੀਂ ਸੀ ਔਰ ਪੋਲ ਬਣਾ ਕੇ ਦਿੱਤਾ ਜਦੋਂ ਆਪਣੀ ਸਰਕਾਰ ਸੀ 8-9 ਕਰੋੜ ਦੇ ਪੱਥਰ ਲਾ ਕੇ ਦਿੱਤੇ ਜਿੱਥੇ دریا ਢਾਲ ਆਉਂਦਾ ਸੀ ਤੇ ਉੱਥੇ ਉਹਨੂੰ ਢਾਲ ਨੂੰ ਰੋਕਣ ਲਈ ਪੱਥਰ ਲਾਏ ਜਿਹੜੇ ਹਰ ਸਾਲ ਲੱਗ ਰਿਹਾ ਔਰ 19 ਦੇ ਵਿੱਚ ਜਿਹੜਾ ਪਾਣੀ ਜਿੱਨਾ ਮਾਰ ਕੀਤੀ ਸੀ ਖਰਾਬਾ ਵੀ ਦਵਾਇਆ ਕਣਕ ਬੀਜਣ ਲਈ ਵੀ ਵੀ ਦਵਾਇਆ ਕਣਕ ਦਾ ਹਰ ਤਰ੍ਹਾਂ ਲੋਕਾਂ ਦੇ ਨਾਲ ਖੜੇ ਹੋਇਆ ਗਾਂ ਵੀ ਲੋਕਾਂ ਨੂੰ ਵਿਸ਼ਵਾਸ ਦੁੰਨੇ ਆ ਵੀ ਹਰ ਤਰ੍ਹਾਂ ਤੁਹਾਡੇ ਨਾਲ ਖੜੇ ਹੋਵਾਂਗੇ ਤੇ ਸਰਕਾਰ ਤੇ ਵੀ ਦਬਾਅ ਪਾਇਆ ਜਿਹੜਾ ਉਹਦੇ ਕਰਕੇ ਜਿਹੜਾ ਅੱਜ ਚਲੋ ਧੰਨਵਾਦ ਜਿਹੜਾ ਜਿੰਨੇ ਵੀ ਉਹ ਸਹਾਇਤਾ ਕਰ ਰਹੇ ਆ ਸਾਰੇ ਉਹਦੇ ਵਿੱਚ ਸੰਤ ਬਲਬੀਰ ਸਿੰਘ ਬਾਬਾ ਜੀ ਸਿੱਚੇਵਾਲਾ ਵਾਲੇ ਬੜੀ-ਬੜੀ ਪੱਧਰ ਤੇ ਮਦਦ ਕਰ ਰਿਹਾ। ਹੋਰ ਵੀ ਸੰਸਥਾਵਾਂ ਨੂੰ ਧੰਨਵਾਦ ਜਿਨ੍ਹਾਂ ਦਾ ਈ ਦੂਰੋਂ-ਦੂਰੋਂ ਆ ਕੇ ਮਦਦ ਕਰ ਰਹੀਆਂ। ਤੋਂ ਸਾਰਿਆਂ ਦਾ ਮੈਂ ਧੰਨਵਾਦ ਕਹਿੰਦਾ ਤੇ ਲੋਕਾਂ ਨੂੰ ਵਿਸ਼ਵਾਸ ਦਵਾਉਂਦਾ ਵੀ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।